ਹੁਣ ਹੁਣ ਵੀ ਨਹੀਂ ਸ਼ੌਕ ਤਾਂ ਘਟਦਾ ਹੈ। ਹੁਣ ਨਿਆਣੇ ਕਹਿੰਦੇ ਨਹੀਂ ਚਾਰਨੀਆਂ। ਇਹ ਧੰਦਾ ਮਾੜਾ ਨਹੀਂ ਹੈ। ਉਹ ਕਹਿੰਦੇ ਹੁਣ ਵੇਚਦੇ, ਉਹਦੇ ਉਹਨਾਂ ਦੇ ਕਹੇ ਤੇ ਵੇਚੀਆਂ, ਨਹੀਂ ਤਾਂ ਵੇਚਦੇ। ਜਾਣੀ ਮੈਂ ਕੁੱਲ ਮਿਲਾ ਕੇ ਸਾਲ ਬਾਅਦ ਮੈਨੂੰ ਲੱਖ ਰੁਪਈਆ ਬਚ ਜਾਂਦਾ। ਚਾਲੀਆਂ ਬਿਮਾਰੀਆਂ ਤੇ ਮੇਰੇ ਨਾਲ ਬੱਗਾ ਹੈ, ਟੇਢੇ ਵਾਲਾ।
ਹਾਂਜੀ ਬਾਬਾ, ਕਿਹੜਾ ਪਿੰਡ ਹੈ ਜੀ? ਕਿਹੜੇ ਵਾਲ?
ਆਹ ਬੱਕਰੀਆਂ ਇਹਦੀਆਂ ਨੇ।
ਕਦੋਂ ਕਦੋਂ ਦੀਆਂ ਚਾਰਦੇ ਬੱਕਰੀਆਂ ਤੁਸੀਂ?
ਮੈਂ ਵੀ ਕਾਫੀ ਚਿਰ ਤੇ ਚਾਰਦਾ, ਇਹ ਬੰਦਾ ਚਾਰਦਾ, ਇਹਦੀਆਂ ਬੱਕਰੀਆਂ ਹੁਣ ਇਸ ਵੇਲੇ ਅਸੀਂ ਤਾਂ ਵੇਚਤੀਆਂ ਉਹਨਾਂ ਦੀਆਂ।
ਅੱਛਾ ਜੀ, ਇੱਧਰ ਨੂੰ।
ਮੈਂ ਵੀ ਰੱਖੀਆਂ ਪਹਿਲਾਂ ਬਹੁਤ। ਧੰਦਾ ਤਾਂ ਇਹ ਕੋਈ ਮਾੜਾ ਨਹੀਂ ਹੈ, ਬਹੁਤ ਵਧੀਆ ਹੈ।
ਅੱਛਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਬੱਕਰੀਆਂ ਚਾਰਦੇ ਨੂੰ?
ਅਸੀਂ ਤਾਂ ਪਹਿਲੇ ਬਚਪਨ ਵਿੱਚ ਵਿਚਾਲਾ ਛੱਡ ਵੀ ਦਿੱਤੀਆਂ, ਹੁਣ ਵੀ ਦਸ ਬਾਰਾਂ ਸਾਲ ਹੋ ਗਏ ਚਾਰਦੇ ਹਾਂ।
ਅੱਛਾ ਜੀ, ਤੇ ਕਿ ਮਤਲਬ ਪਹਿਲਾਂ ਤੋਂ ਸ਼ੌਕ ਹੈ ਤੁਹਾਨੂੰ?
ਹਾਂਜੀ, ਹੁਣ ਹੁਣ ਵੀ ਨਹੀਂ ਸ਼ੌਕ ਤਾਂ ਘਟਦਾ ਹੈ।
ਕਿੰਨੀਆਂ ਕੁ ਬੱਕਰੀਆਂ?
ਹੁਣ ਨਿਆਣੇ ਕਹਿੰਦੇ ਨਹੀਂ ਚਾਰਨੀਆਂ।
ਅੱਛਾ, ਨਵੇਂ ਬੱਚੇ ਨਹੀਂ ਪਾਉਂਦੇ?
ਹਾਂ,
ਅੱਛਾ, ਤੇ ਬੱਚੇ ਫਿਰ ਬੱਚੇ ਇੱਧਰ ਨੂੰ ਤੁਰਦੇ ਨਹੀਂ?
ਨਹੀਂ ਉਹ ਨਹੀਂ ਤੁਰਦੇ, ਉਹਨਾਂ ਦਾ ਹੁਣ ਕੰਮ ਸੈੱਟ ਹੈ।
ਅੱਛਾ ਅੱਛਾ ਜੀ,
ਉਹ ਕਹਿੰਦੇ ਹੁਣ ਵੇਚਦੇ, ਉਹਦੇ ਉਹਨਾਂ ਦੇ ਕਹੇ ਤੇ ਵੇਚੀਆਂ, ਨਹੀਂ ਤਾਂ ਵੇਚਦੇ ਨਹੀਂ।
ਤੇ ਬੱਕਰੀਆਂ ਕਿ ਹੁਣ ਘਟਾਤੀਆਂ ਪਹਿਲਾਂ ਨਾਲੋਂ?
ਹਾਂਜੀ, ਬੱਕਰੀਆਂ ਤਾਂ ਬਹੁਤ ਘਟਾਤੀਆਂ, ਪਰ ਇਹ ਧੰਦਾ ਮਾੜਾ ਨਹੀਂ ਹੈ।
ਅੱਛਾ
ਅਸੀਂ ਮੱਝਾਂ ਵੀ ਹੁਣ ਰੱਖੀਆਂ ਨੇ, ਉਹਨਾਂ 'ਚ ਕੋਈ ਸਾਨੂੰ ਪ੍ਰੋਫਿਟ ਨਹੀਂ ਹੋਈ ਹੈ।
ਅੱਛਾ ਅੱਛਾ
ਉਹ ਤਾਂ ਇਹ ਹੈ ਵੀ ਘਰੀਂ ਦੁੱਧ ਹੋ ਜਾਂਦਾ, ਬਸ ਉਹੀ ਹੈ।
ਅੱਛਾ
ਇਹਨਾਂ ਦੇ ਵਿੱਚ ਹਰ ਸਾਲ ਮਤਲਬ ਮੈਂ ਪੰਜਾਹ ਬੱਕਰੀਆਂ ਰੱਖੀਆਂ ਹੋਈਆਂ, ਪੰਜਾਹ ਸੱਠ ਨਗ ਇੰਨੇ ਕੁ ਹੁੰਦੇ ਤੇ ਜਾਣੀ ਮੈਂ ਕੁੱਲ ਮਿਲਾ ਕੇ ਸਾਲ ਬਾਅਦ ਮੈਨੂੰ ਲੱਖ ਰੁਪਈਆ ਬਚ ਜਾਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਵੇਚ ਕੇ ਕੋਈ ਛੇਲੂ ਵੇਚ ਲਿਆ, ਕੋਈ ਵਿੱਚੋਂ ਬੱਕਰੀਆਂ ਵੇਚਤੀਆਂ ਤੇ ਬਚ ਜਾਂਦਾ ਤਾ ਪੈਸਾ ਲੱਖ ਰੁਪਇਆ ਸਾਲ ਦਾ, ਐਵੇਂ ਕਹੀਏ ਜੀ ਬਚਾਉਂਦੀਆਂ ਤੀਆਂ।
ਅੱਛਾ ਜੀ। ਅੱਛਾ, ਲੱਖ ਰੁਪਈਆ ਸਾਲ ਦਾ ਬਚਾ ਦੇ।
ਬਾਕੀ ਆਪਣੇ ਮਾਲ ਫੇਰ ਮੋਹਰੇ ਉਨਾ ਹੀ ਰਹਿੰਦਾ, ਕਿਉਂ ਛੇਲੂ ਛੁੱਲੂ ਰਲ ਜਾਂਦੇ ਤੇ ਜਾਣੀ ਦੁੱਧ ਇਹਨਾਂ ਦਾ
ਠੀਕ ਹੈ, ਠੀਕ ਹੈ। ਇਹ ਫਿਰ ਤੁਹਾਨੂੰ ਔਖਾ ਨਹੀਂ ਲੱਗਦਾ ਜਿਵੇਂ ਤੁਰ ਕੇ ਜਾਣਾ ਇੱਧਰ ਉੱਧਰ ਘੁਮਾ ਕੇ ਪੈਦਲ ਇੰਨਾ ਹੈ ਜੀ?
<laughs> ਲੱਗ ਜਾਂਦੇ ਜੀ, ਕੋਈ ਔਖਾ ਨਹੀਂ ਲੱਗਦਾ, ਲੱਗ ਜਾਂਦੇ।
ਹਾਂਜੀ,
ਹੁਣ ਸਾਰੇ ਲੋਕ ਪੱਖੇ ਲਾ ਕੇ ਅੰਦਰ ਪਏ ਹੁੰਦੇ ਆ, ਅਸੀਂ ਬਾਰਾਂ ਵਜੇ ਛੱਡਣੀ ਆ, ਆਹ ਟਾਈਮ ਹੋ ਗਿਆ ਨਾ, ਸਾਨੂੰ ਕੋਈ ਧੁੱਪ ਨਹੀਂ ਹੈ, ਲੱਗ ਜਾਂਦਾ ਸਰੀਰ ਇਸ ਗੱਲ ਲੱਗ ਜਾਂਦਾ।
ਹਾਂ ਹਾਂਜੀ। ਅੱਛਾ, ਸਰੀਰ ਉੱਦਾਂ ਦਾ ਲੱਗ ਜਾਂਦਾ। ਤੁਰ ਲੈਂਦੇ ਕਿੰਨੇ ਕਿਲੋਮੀਟਰ ਤੁਰ ਪੈਂਦੇ ਆ ਬੱ- ਬੱਕਰੀਆਂ ਚਾਰਦੇ ਰੋਜ਼?
ਕਿਲੋਮੀਟਰ ਦਾ ਤਾਂ ਅੰਤ ਨਹੀਂ ਹੈ ਜੀ। ਹੁਣ ਇੱਥੇ ਦੇਖ ਲਓ ਵੀ ਟੇਢੇਵਾਲ ਪਿੰਡ ਹੈ, ਉੱਥੇ ਪੁੱਜਣੀਆਂ ਇਹ ਆਕਿਆ, ਫਿਰ ਉਹ ਤੇ ਬਣ ਚ ਨੂੰ ਵੀ ਲੈ ਜਾਣੀਆਂ ਭਰਾ, ਉਹ ਤੇ ਫੇਰ ਮੋੜ ਕੇ ਥੱਲੇ ਲਿਆਉਣੀਆਂ।
ਅੱਛਾ ਜੀ। ਅੱਛਾ, ਅੱਛਾ, ਬਾਣ ਚ ਚੱਲ ਜਾਣਾ। ਅੱਛਾ, ਤੇ ਅੱਜ ਕੱਲ੍ਹ ਲੋਕ ਆਉਂਦੇ ਆ ਦੁੱਧ ਵਗੈਰਾ ਲੈਣ ਬੱਕਰੀ?
ਤੇ ਹਾਂ, ਦੁੱਧ ਲੈਣਾ ਜੀ ਬਹੁਤ।
ਉਹ ਕਾਹਤੇ, ਕੀ ਖਾਸੀਅਤ ਇਹਦੀ ਕੋਈ?
ਉਹ ਇਹਦੇ 'ਚ Dengue ਬੁਖਾਰ ਦੱਸਦੇ ਨਾ ਜਿਹੜਾ, ਹਾਂ Dengue ਵਾਸਤੇ ਸੈੱਲ ਘੱਟ ਜਾਂਦੇ ਹੈ, ਉਸ ਬਾਰੇ ਲੈ ਜਾਂਦੇ ਜੀ।
ਅੱਛਾ, Dengue ਵਾਸਤੇ ਸੈੱਲ ਘੱਟ ਜਾਂਦੇ ਜਿੱਦਾਂ ਕਿਸੇ ਦੇ। ਅੱਛਾ ਅੱਛਾ, ਉਹ ਲੋਕ ਆ ਜਾਂਦੇ।
ਭਾਵੇਂ ਪਾਈਆ ਹੀ ਮਿਲੇ ਦਿਓ ਜੀ, ਬਹੁਤ ਰਸ਼ ਰਹਿੰਦਾ ਦੁੱਧ, ਜ਼ਿਆਦਾ ਡਿਮਾਂਡ ਦੁੱਧ ਦੀ।
ਅੱਛਾ, ਜ਼ਿਆਦਾ ਡਿਮਾਂਡ ਹੈ ਇਹਦੀ। ਅੱਛਾ, ਵੈਸੇ ਕਿਉਂ ਇਹ, ਇਹਦੀ ਕਿਆ ਖਾਸੀਅਤ ਹੈ ਬ- ਬੱਕਰੀ ਦੇ ਦੁੱਧ 'ਚ?
ਇਹ ਹਰ ਚੀਜ਼ ਖਾਂਦੀ ਹੈ, ਜੜੀਆਂ ਬੂਟੀਆਂ ਨਾ, ਦਵਾਈਆਂ ਵੀ ਇਹ ਸਮਝ ਲਓ ਵੀ ਜੜੀਆਂ ਬੂਟੀਆਂ ਨਹੀਂ ਬਣਦੀਆਂ, ਇਹ ਜੜੀਆਂ ਬੂਟੀਆਂ ਖਾਂਦੀਆਂ, ਹਰ ਇੱਕ ਸ਼ੈ ਖਾਣੀ ਇਹਨਾਂ ਨੇ, ਉਸ ਕਰਕੇ ਦੁੱਧ ਕੀਮਤੀ ਦੱਸਿਆ ਹੈ।
ਹਾਂ, ਜੜੀ ਬੂਟੀਆਂ। ਅੱਛਾ ਜੀ। ਹਾਂ, ਖਾਂਦੀਆਂ। ਠੀਕ ਹੈ। ਤੇ ਕਿੰਨੇ ਕੁ ਦਾ ਦੁੱਧ ਵਿਕ ਜਾਂਦਾ ਤੁਹਾਡਾ ਇਹ ਜਿਹੜੇ ਜਿਹੜੇ Dengue ਵਾਲੇ ਮਰੀਜ਼ ਆ ਉਹਨਾਂ?
ਦੇਖੋ ਅਸੀਂ ਤਾਂ ਮੈਂ ਬਾਰਾਂ ਸਾਲ ਹੁਣ ਵੀ ਰੱਖੀਆਂ ਬੱਕਰੀਆਂ, ਹੁਣ ਵੇਚਤੀਆਂ, ਪਰ ਅਸੀਂ Dengue ਬੁਖਾਰ ਵਾਲਿਆਂ ਦੇ ਜਿਹਦਾ ਕੋਈ ਉਹਨਾਂ ਤੋਂ ਪੈਸੇ ਨਹੀਂ ਲਏ।
ਅੱਛਾ ਜੀ। ਅੱਛਾ ਜੀ। ਅੱਛਾ, ਪੈਸੇ ਨਹੀਂ ਲੈਂਦੇ, ਬੜੀ ਬਹਾਦਰੀ ਹੈ ਤਾਂ ਵੈਸੇ ਤੁਹਾਡੀ, ਚੰਗੀ ਗੱਲ।
ਨਾ, ਆਹ ਬਾਰਾਂ ਸਾਲ ਦੇ ਵਿੱਚ ਅਸੀਂ ਇੱਕ ਰੁਪਈਆ ਨਹੀਂ ਕਿਸੇ ਲਿਆ।
ਜਿਹੜਾ ਕੋਈ ਬਿਮਾਰ ਹੋਵੇ ਵੀ ਹਾਂ Dengue ਵਾਸਤੇ।
ਹਾਂ, ਉਹਨੂੰ ਦੇਣਾ ਜਿਹਨੇ ਕਿਸੇ ਨੇ ਬਾਂਹ ਲਾਈ ਹੈ ਘਰ ਵਿੱਚ ਪੀਣ ਲਈ ਆਪਣੇ ਚਾਹ ਵਾਸਤੇ, ਉਹ ਤੇ ਅਸੀਂ ਲੈ ਲੈਂਦੇ ਤੇ ਪੈਸੇ।
ਅੱਛਾ, ਵੈਸੇ ਉੱਦਾਂ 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 ਹਾਂਜੀ। ਅੱਛਾ, ਉਹ ਤੇ ਉੱਦਾਂ ਵੈਸੇ ਨਾਰਮਲ ਦੁੱਧ ਕਿਆ ਵਿਕਦਾ ਇਹਦਾ, ਕੀ ਰੇਟ ਹੈਗਾ?
ਦੁੱਧ ਤਾਂ ਜੇ ਚੰਡੀਗੜ੍ਹ ਲਓ ਤਾਂ ਤਾਂ ਢਾਈ ਤਿੰਨ ਸੌ ਰੁਪਈਆ ਕਿੱਲੋ ਵਿਕਦਾ ਉੱਥੇ,
ਅੱਛਾ, ਠੀਕ ਹੈ,
ਵੱਧ ਵੀ ਦੇ ਦਿੰਦੇ ਆ
ਠੀਕ ਹੈ।
ਤਾਂ। ਬਾਕੀ ਇੱਥੇ ਤਾਂ ਇਹੀ ਹੈ ਪੰਜਾਹ ਸੱਠ ਸੌ ਰੁਪਏ ਵਿਕ ਜੂਗਾ ਜ਼ਿਆਦਾ।
ਅੱਛਾ, ਕਿੰਨੇ ਕੁ ਦੀ ਫਿਰ ਬੱਕਰੀ ਵਿਕ ਜਾਂਦੀ ਇੱਕ ਜੇ ਤੁਸੀਂ ਵੇਚਦੇ ਆ ਪਲੀ ਵੀ ਬੱਕਰੀ?
ਬੱਕਰੀ ਵਿਕ ਜਾਂਦੀ ਹੈ ਪੰਦਰਾਂ ਸੋਲਾਂ ਹਜ਼ਾਰ ਦੀ ਇੱਕ।
ਪੰਦਰਾਂ ਸੋਲਾਂ ਹਜ਼ਾਰ, ਕਾਫੀ ਹੈ ਰੇਟ ਫਿਰ।
ਹਾਂ, ਇਹਦੇ ਚੋਂ ਰਾਤੀ ਵੀ ਵੇਚੀਆਂ ਪੰਜ ਬੱਕਰੀਆਂ, ਇਹਨਾਂ ਚੋਂ ਸੋਲਾਂ ਹਜ਼ਾਰ ਪੁੱਠੀ।
ਅੱਛਾ, ਠੀਕ ਹੈ।
ਤੇ ਬਾਕੀ ਦੇਖ ਦੇਖ ਕੇ ਦਸ ਦੀ ਵੀ ਹੋਊਗੀ, ਕੋਈ ਉਹਦੇ ਘੱਟ ਦੀ ਵੀ ਹੋਊਗੀ।
ਅੱਛਾ, ਠੀਕ ਹੈ। ਕਿੰਨੀ ਕੁ ਡਿਮਾਂਡ ਹੈ ਮਤਲਬ ਲੋਕਾਂ ਦੀ ਖਰੀਦ ਵਾਸਤੇ ਇਹਦੇ?
ਜਾਣੀ ਹਾਂ ਡਿਮਾਂਡ ਹੈਗੀ ਹਲੇ, ਵਿਕੀ ਜਾਂਦੀਆਂ।
ਅੱਛਾ ਜੀ।
ਪਰ ਜਾਣੀ ਇਹ ਆ ਵੀ ਅੱਗੇ ਵਾਲੀ ਜਿਹੜੀ ਜਨਸੰਖਿਆ ਨਾ, ਉਹ ਕੁਛ ਲੋਕ ਚੰਗਾ ਨਹੀਂ ਹੁੰਦੇ ਹੈ।
ਹਾਂਜੀ। ਨਵੀਂ ਜਨਰੇਸ਼ਨ, ਨਵੇਂ ਨਵੇਂ ਮੁੰਡੇ ਜਿਹੜੇ ਆ ਨਾ, ਉਹ ਇਹਨੂੰ ਹੁਣ ਉਹੀ ਆ।
ਹਾਂ ਹਾਂ, ਉਹ ਨਹੀਂ ਚਾਹਦੇ। ਉਹ ਜੇ ਪੁਰਾਣੇ ਬੰਦੇ ਉਹ ਲੱਗੇ ਹੋਏ ਨੇ, ਉਹਨਾਂ ਤੇ ਹਟ ਨਹੀਂ ਹੁੰਦਾ।
ਅੱਛਾ, ਆ ਉਹਨਾਂ ਤੇ ਹਟ ਨਹੀਂ ਹੁੰਦਾ।
ਸਾਨੂੰ ਹੁਣ ਕਹਿੰਦੇ ਵੀ ਨਹੀਂ ਰਹਿਣ ਦੇ, ਸਾਡਾ ਹਲੇ ਫੇਰ ਕਹਿੰਦਾ ਮਨ ਵੀ ਹਾਂ ਕਰ ਵਿਚਾਲੇ ਛੱਡ ਕੇ ਰੱਖਿਆ ਐਵੇਂ ਕੀ।
ਅੱਛਾ ਅੱਛਾ ਅੱਛਾ, ਤੁਸੀਂ ਪਹਿਲਾਂ ਤੋਂ ਫਿਰ ਕਰਦੇ ਨਾ ਇਸ ਕਰਕੇ। ਅੱਛਾ ਅੱਛਾ ਜੀ।
ਪਹਿਲੇ ਵੀ ਨੌ ਸਾਲੇ ਚਾਰੀਆਂ ਛੋਟੇ ਹੁੰਦਿਆਂ ਨੇ ਇਹ ਧੰਦਾ ਕੀਤਾ।
ਅੱਛਾ
ਉਹ ਤੋਂ ਬਾਅਦ ਫਿਰ ਬਾਹਰ ਪੱਲੇਦਾਰੀ, ਠੇਕੇਦਾਰੀ ਸਭ ਕੁਝ ਕਰ ਕੁਰ ਕੇ ਛੱਡ ਕੇ ਜਦ ਹੁਣ ਥੱਕ ਲਏ ਤੇ ਬਾਰਾਂ ਕੁ ਸਾਲ ਫੇਰ ਕੱਢਤੇ ਇਹਨਾਂ ਨਾਲ।
ਅੱਛਾ, ਹੁਣ ਇਹ ਕੰਮ ਫੜ ਫੇਰ ਕੰਮ ਫੜ ਲਿਆ
ਬਹੁਤ ਵਧੀਆ ਧੰਦਾ ਇਹ, ਇਹਦੇ 'ਚ ਪੈਸੇ ਹੈਗੇ ਜੀ, ਪੈਸੇ ਹੈਗੇ।
ਤੇ ਨਵੇਂ। ਅੱਛਾ ਜੀ। ਕਿੱਦਾਂ ਮਤਲਬ ਪੈਸੇ ਕਿੱਦਾਂ?
ਪੈਸੇ ਇਹਨਾਂ 'ਚ ਛੇਲੂ ਛੂਲੂ ਰਲੀ ਜਾਂਦੇ, ਪੰਜੀ ਮਹੀਨੇ ਸੂ ਪੈਂਦੀ ਬੱਕਰੀ,
ਅੱਛਾ ਜੀ।
ਉਹ ਛੇਲੂਆਂ ਛੂਲਾਂ ਦੇ ਪੈਸੇ ਵਧੀਆ ਹੁੰਦੇ।
ਅੱਛਾ,
ਬਾਕੀ ਦੁੱਧ ਦੱਧ ਵੀ ਵਿਕ ਜਾਂਦਾ ਗਰਮੀਆਂ ਨੂੰ, ਬਾਕੀ ਬਰਸਾਤ ਨੂੰ ਨਹੀਂ ਨਾ ਥੱਲੇ ਹੁੰਦਾ ਦੁੱਧ ਐਡਾ, ਇਹਨਾਂ ਬੱਕਰੀਆਂ ਥੱਲੇ ਹੁੰਦਾ, ਇਹ ਥੱਲੇ ਰਹਿੰਦੀਆਂ ਬਣ ਕੱਟੇ ਜਾਂਦੀਆਂ, ਇਹਨਾਂ ਥੱਲੇ ਦੁੱਧ ਬਾਰਾਂ ਮਹੀਨੇ ਰਹਿੰਦਾ।
ਠੀਕ ਹੈ, ਠੀਕ ਹੈ। ਤੇ ਬਣ ਬਣ 'ਚ ਵੀ ਫਿਰ?
ਤੇ ਜਿਹੜੀਆਂ ਜਿਹੜੀਆਂ ਘਰ ਬੱਕਰੀਆਂ ਬੰਨੀਆਂ ਵੇ ਨਾ, ਘਾਹ ਖਾ ਲੈਂਦੀਆਂ, ਉਹਨਾਂ ਦਾ ਦੁੱਧ ਇੰਨਾ ਬਿਹਤਰ ਨਹੀਂ ਹੁੰਦਾ ਦਵਾਈ।
ਹਾਂਜੀ। ਹਾਂ, ਅੱਛਾ, ਉਹ ਵਧੀਆ ਨਹੀਂ ਹੁੰਦਾ ਜਿਹੜੀ ਘੁੰਮ ਫਿਰ ਕੇ ਚਰ ਕੇ
ਇਹ ਜਿਹੜੀਆਂ ਇਹ ਇਹਨਾਂ ਨੇ ਹਰ ਬੂਟੀਆਂ ਖਾਣੀਆਂ ਇਹਨਾਂ ਦਾ ਇਹਨਾਂ ਦਾ ਹਾਂਜੀ ਹਾਂਜੀ।
ਬਣ ਜੰਗਲ ਦੀ ਬਣ ਬਣ ਦੀ ਬੂਟੀ ਖਾਣੀ ਇਹਨਾਂ ਨੇ, ਸੋ ਉਹ ਦੁੱਧ ਫਿਰ ਜ਼ਿਆਦਾ ਵਧੀਆ ਹੋ ਜਾਂਦਾ। ਤੇ ਜੰਗਲ 'ਚ ਫਿਰ ਕਿੱਥੇ ਕਿੱਥੇ ਤੱਕ ਜਾਂਦੇ?
ਜੰਗਲ ਵਿੱਚ ਤਾਂ ਨੇੜੇ ਨੇੜੇ ਰਹਿੰਦੀਆਂ ਕਿ ਉੱਪਰ ਜੰਗਲ ਵਿੱਚ ਹੁਣ ਉਹਨਾਂ ਚਿਹਰਾ ਨਹੀਂ ਰਿਹਾ, ਜੰਗਲ ਵਿੱਚ ਜਾਨਵਰ ਬਹੁਤ ਹੋ ਗਿਆ।
ਅੱਛਾ ਜੀ, ਉਹ ਤਾਂ ਡਰਦੇ ਹੀ।
ਜਿਹੜੇ ਜੰਗਲੀ ਜਾਨਵਰ ਹੈ ਉਹ ਪੱਤਾ ਨਹੀਂ ਛੱਡਦੇ, ਇਸ ਕਰਕੇ ਤਾਂ ਇਹ ਇੱਧਰ ਨੇੜੇ ਤੇੜੇ ਰੱਖਦੇ।
ਅੱਛਾ ਅੱਛਾ। ਕਿੰਨੇ ਕੁ ਕਿਲੋਮੀਟਰ ਤੁਰ ਪੈਂਦੇ ਰੋਜ਼ ਇੱਥੋਂ ਚਾਰਦੇ ਚਾਰਦੇ?
ਬਾਹਰ ਮੀਲਾਂ ਦਾ ਤਾਂ ਹੁਣ ਪਤਾ ਹੀ ਹੈ ਜੀ, ਮੀਲ ਤਾਂ ਬਥੇਰੇ ਪੈ ਜਾਂਦੇ ਆ ਨਾ।
ਅੱਛਾ,
ਹਾਂ।
ਠੀਕ ਹੈ।